ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦੀ ਉਸ ਅਮਰ ਸਾਖੀ ਨੂੰ ਯਾਦ ਕਰੀਏ ਜੋ ਵਣਜਾਰਿਆਂ ਦੇ ਪਿੰਡ ਨਾਲ ਜੁੜੀ ਹੋਈ ਹੈ। ਇਹ ਸਾਖੀ ਨਾ ਸਿਰਫ ਇੱਕ ਕਹਾਣੀ ਹੈ, ਸਗੋਂ ਜੀਵਨ ਦੇ ਡੂੰਘੇ ਰਹੱਸ ਨੂੰ ਖੋਲ੍ਹਣ ਵਾਲਾ ਇੱਕ ਗਿਆਨ ਦਾ ਖਜ਼ਾਨਾ ਹੈ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਜੰਮਦੇ ਬੱਚੇ ਦੀ ਮੌਤ ਕਿਉਂ ਹੁੰਦੀ ਹੈ, ਕਰਮਾਂ ਦਾ ਚੱਕਰ ਕਿਵੇਂ ਚੱਲਦਾ ਹੈ ਅਤੇ ਇਹ ਵੀ ਕਿ ਕੀ ਅਸੀਂ ਆਪਣੇ ਕਰਮ ਬਦਲ ਸਕਦੇ ਹਾਂ। ਗੁਰੂ ਜੀ ਨੇ ਇਸ ਸਾਖੀ ਰਾਹੀਂ ਨਾ ਸਿਰਫ ਵਣਜਾਰਿਆਂ ਨੂੰ ਸਗੋਂ ਪੂਰੇ ਸੰਸਾਰ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਜੀਵਨ ਇੱਕ ਰੰਗੀਨ ਖੇਲ ਹੈ, ਪਰ ਇਸ ਖੇਲ ਨੂੰ ਸਮਝਣ ਲਈ ਗੁਰੂ ਦੀ ਕਿਰਪਾ ਅਤੇ ਨਾਮ ਸਿਮਰਨ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅੱਜ ਅਸੀਂ ਇਸ ਕਥਾ ਨੂੰ ਬਹੁਤ ਹੀ ਵਿਸਤਾਰ ਨਾਲ ਸੁਣਦੇ ਹਾਂ। ਆਓ ਅਸੀਂ ਉਸ ਸਮੇਂ ਦੀ ਗੱਲ ਕਰਦੇ ਹਾਂ ਜਦੋਂ ਚੌਥੀ ਸਦੀ ਦਾ ਅੰਤ ਸੀ, ਜਦੋਂ ਭਾਰਤ ਦੀ ਧਰਤੀ ਉੱਤੇ ਰਾਜੇ ਮਹਾਰਾਜੇ ਆਪਣੇ ਥੜੇ ਬਣਾ ਰਹੇ ਸਨ ਅਤੇ ਲੋਕ ਆਪਣੇ ਧਰਮਾਂ ਵਿੱਚ ਫਸੇ ਸਨ। ਪੰਜਾਬ ਦੇ ਖੇਤਾਂ ਵਿੱਚ ਹਰੀਆਂ ਫਸਲਾਂ ਲਹਿਰਾਂ ਮਾਰ ਰਹੀਆਂ ਸਨ। ਇਸ ਵਿੱਚੋਂ ਇੱਕ ਛੋਟਾ ਜਿਹਾ ਪਿੰਡ ਸੀ ਵਣਜਾਰਿਆਂ ਦਾ ਪਿੰਡ। ਵਣਜਾਰੇ, ਜਿਨ੍ਹਾਂ ਨੂੰ ਬੰਜਾਰੇ ਵੀ ਕਿਹਾ ਜਾਂਦਾ ਹੈ, ਉਹ ਆਪਣੇ ਗੱਡੇ ਖੱਚਰੇ ਨਾਲ ਘੁੰਮਦੇ ਫਿਰਦੇ ਸਨ। ਉਹ ਲੱਕੜਾਂ ਵੇਚਦੇ, ਘਾਹ ਵੇਚਦੇ ਅਤੇ ਆਪਣੀ ਬਸਤੀ ਵਿੱਚ ਇੱਕ ਸਧਾਰਨ ਜੀਵਨ ਜਿਉਂਦੇ ਸਨ। ਉਹਨਾਂ ਦੇ ਪਿੰਡ ਵਿੱਚ ਮਿੱਟੀ ਦੇ ਘਰ ਸਨ ਅਤੇ ਬੱਚੇ ਖੇਤਾਂ ਵਿੱਚ ਖੇਡਦੇ ਸਨ। ਪਰ ਉਹਨਾਂ ਦੇ ਜੀਵਨ ਵਿੱਚ ਇੱਕ ਖਾਸ ਚੀਜ਼ ਸੀ। ਉਹ ਬਹੁਤ ਹੀ ਮਿਹਨਤੀ ਸਨ, ਪਰ ਕਰਮਾਂ ਦੇ ਬੰਧਨ ਵਿੱਚ ਬੰਧੇ ਹੋਏ ਸਨ। ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਹਰ ਕੰਮ ਵਿੱਚ ਰੱਬ ਦਾ ਹੁਕਮ ਲਿਖਿਆ ਹੁੰਦਾ ਹੈ। ਇਹੀ ਥਾਂ ਸੀ ਜਿੱਥੇ ਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਦੌਰਾਨ ਪਹੁੰਚੇ। ਗੁਰੂ ਜੀ, ਜੋ ਉਸ ਵੇਲੇ ਨੌਜਵਾਨ ਸਨ, ਆਪਣੇ ਦੋਨਾਂ ਸਾਥੀਆਂ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਚੱਲ ਰਹੇ ਸਨ। ਭਾਈ ਬਾਲਾ ਜੀ ਰਾਮਦਾਸੀ ਜੱਟ ਸਨ, ਜਿਨ੍ਹਾਂ ਨੂੰ ਗੁਰੂ ਜੀ ਨੇ ਚੁਣਿਆ ਸੀ ਆਪਣੀ ਸੇਵਾ ਲਈ। ਉਹ ਚੌਰ ਸਾਹਿਬ ਨੂੰ ਬਿਲਕੁਲ ਸਾਫ਼ ਸੁਥਰਾ ਰੱਖਦੇ ਸਨ ਅਤੇ ਹਰ ਪਲ ਗੁਰੂ ਜੀ ਦੇ ਚਰਨਾਂ ਵਿੱਚ ਲੱਗੇ ਰਹਿੰਦੇ। ਭਾਈ ਮਰਦਾਨਾ ਜੀ, ਜੋ ਇੱਕ ਮੁਸਲਮਾਨ ਸਨ, ਰਬਾਬ ਵਜਾਉਣ ਵਾਲੇ ਗਾਇਕ ਸਨ। ਉਹਨਾਂ ਦੀ ਆਵਾਜ਼ ਵਿੱਚ ਇੱਕ ਅਜਿਹਾ ਜਾਦੂ ਸੀ ਜੋ ਸੁਣਨ ਵਾਲਿਆਂ ਨੂੰ ਰੱਬ ਤੱਕ ਲੈ ਜਾਂਦਾ ਸੀ। ਤਿੰਨੇ ਮਿਲ ਕੇ ਯਾਤਰਾ ਕਰ ਰਹੇ ਸਨ ਅਤੇ ਉਹਨਾਂ ਦੇ ਪੈਰਾਂ ਨੇ ਧਰਤੀ ਨੂੰ ਛੂਹ ਕੇ ਪਵਿੱਤਰ ਬਣਾ ਦਿੱਤਾ। ਗੁਰੂ ਜੀ ਨੇ ਪਿੰਡ ਦੇ ਬਾਹਰ ਇੱਕ ਵੱਡੇ ਪਿੱਪਲ ਦੇ ਰੁੱਖ ਹੇਠਾਂ ਡੇਰਾ ਲਗਾਇਆ। ਉਹ ਰੁੱਖ ਅੱਜ ਵੀ ਉੱਥੇ ਖੜ੍ਹਾ ਹੈ, ਜਿਵੇਂ ਗੁਰੂ ਜੀ ਨੂੰ ਯਾਦ ਕਰ ਰਿਹਾ ਹੋਵੇ। ਉਹਨਾਂ ਨੇ ਆਪਣੇ ਜੁੱਤੇ ਉਤਾਰੇ ਅਤੇ ਧਰਤੀ ਉੱਤੇ ਬੈਠ ਕੇ ਧਿਆਨ ਵਿੱਚ ਡੁੱਬ ਗਏ। ਭਾਈ ਬਾਲਾ ਜੀ ਨੇ ਚੌਰ ਸਾਹਿਬ ਨੂੰ ਖੜ੍ਹਾ ਕੀਤਾ ਅਤੇ ਭਾਈ ਮਰਦਾਨਾ ਜੀ ਨੇ ਰਬਾਬ ਨੂੰ ਠੀਕ ਕੀਤਾ। ਉਸ ਵੇਲੇ ਹੀ ਪਿੰਡ ਵਿੱਚੋਂ ਇੱਕ ਵਡਮੁੱਲਾ ਵਣਜਾਰਾ ਨਿਹਾਲ ਸਿੰਘ ਦੇ ਘਰ ਵਿੱਚ ਇੱਕ ਬੱਚੇ ਦਾ ਜਨਮ ਹੋ ਗਿਆ।
ਨਿਹਾਲ ਸਿੰਘ ਅਤੇ ਉਹਨਾਂ ਦੀ ਪਤਨੀ ਸਰੂਪ ਕੌਰ ਬਹੁਤ ਹੀ ਖੁਸ਼ ਹੋ ਗਏ। ਉਹਨਾਂ ਨੇ ਪਿੰਡ ਵਿੱਚ ਲੱਡੂ ਵੰਡੇ, ਗਾਇਆ ਵਜਾਇਆ ਤੇ ਪੂਰਾ ਪਿੰਡ ਖੁਸ਼ੀਆਂ ਨਾਲ ਭਰ ਗਿਆ। ਬੱਚੇ ਦਾ ਨਾਮ ਰੱਖਿਆ ਗਿਆ ਹਰਿਆਲਾ। ਪਰ ਇਹ ਖੁਸ਼ੀ ਬਹੁਤ ਥੋੜ੍ਹੀ ਦੇਰ ਦੀ ਸੀ। ਬੱਚਾ ਜਨਮ ਲੈਣ ਤੋਂ ਬਾਅਦ ਸਿਰਫ ਕੁਝ ਘੰਟੇ ਹੀ ਜੀਆ ਅਤੇ ਫਿਰ ਰੱਬ ਨੇ ਉਹਨੂੰ ਆਪਣੇ ਕੋਲ ਬੁਲਾ ਲਿਆ। ਪਿੰਡ ਵਿੱਚ ਸੋਗ ਪੈ ਗਿਆ। ਲੋਕ ਰੋ ਰਹੇ ਸਨ ਅਤੇ ਨਿਹਾਲ ਸਿੰਘ ਦਾ ਘਰ ਉਦਾਸੀ ਨਾਲ ਭਰ ਗਿਆ। ਇਹ ਖਬਰ ਗੁਰੂ ਜੀ ਤੱਕ ਵੀ ਪਹੁੰਚ ਗਈ, ਕਿਉਂਕਿ ਪਿੰਡ ਦੇ ਬੱਚੇ ਖੇਡਦੇ-ਖੇਡਦੇ ਉੱਥੇ ਆਏ ਅਤੇ ਗੱਲਾਂ ਕੀਤੀਆਂ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਇਹ ਰੱਬ ਦਾ ਹੁਕਮ ਹੈ, ਹਰ ਜੀਵ ਨੂੰ ਆਪਣੇ ਕਰਮਾਂ ਅਨੁਸਾਰ ਫਲ ਮਿਲਦਾ ਹੈ। ਇਸ ਘਟਨਾ ਨੇ ਭਾਈ ਮਰਦਾਨਾ ਜੀ ਨੂੰ ਬਹੁਤ ਹੀ ਪ੍ਰਭਾਵਿਤ ਕੀਤਾ। ਉਹ ਭੁੱਖੇ ਸਨ, ਕਿਉਂਕਿ ਯਾਤਰਾ ਲੰਮੀ ਸੀ। ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਸਤਿਗੁਰੂ ਜੀ, ਅਸੀਂ ਭੁੱਖੇ ਹਾਂ। ਪਿੰਡ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਕੀ ਅਸੀਂ ਜਾ ਕੇ ਭੀਖ ਮੰਗ ਲਈਏ? ਗੁਰੂ ਜੀ ਨੇ ਨਰਮ ਆਵਾਜ਼ ਵਿੱਚ ਜਵਾਬ ਦਿੱਤਾ, ਮਰਦਾਨੇ, ਭਗਤੀ ਦੇ ਰਾਹ ਉੱਤੇ ਧੀਰਜ ਰੱਖੋ। ਰੱਬ ਦਾ ਹੁਕਮ ਹੈ ਕਿ ਹਰ ਚੀਜ਼ ਉਸ ਵਿਅਕਤੀ ਤੱਕ ਪਹੁੰਚੇ ਜਿਸ ਨੂੰ ਉਹ ਚਾਹੀਦੀ ਹੈ। ਭੀਖ ਮੰਗਣ ਨਾਲੋਂ ਨਾਮ ਜਪੋ ਅਤੇ ਉਡੀਕ ਕਰੋ। ਪਰ ਭਾਈ ਮਰਦਾਨਾ ਜੀ ਨੇ ਜਿੱਦ ਕੀਤੀ, ਕਿਉਂਕਿ ਭੁੱਖ ਨੇ ਉਹਨਾਂ ਨੂੰ ਬੇਚੈਨ ਕਰ ਦਿੱਤਾ। ਗੁਰੂ ਜੀ ਨੇ ਹੱਸਦੇ ਹੋਏ ਕਿਹਾ, ਠੀਕ ਹੈ, ਜਾ ਤਾਂ, ਪਰ ਇੱਕ ਸ਼ਰਤ ਨਾਲ, ਤੂੰ ਬਿਨਾਂ ਬੋਲੇ ਖੜ੍ਹਾ ਰਹਿ ਅਤੇ ਚੁੱਪ ਰਹੀਂ, ਰੱਬ ਵੇਖੇਗਾ। ਭਾਈ ਮਰਦਾਨਾ ਜੀ ਨੇ ਹੱਥ ਜੋੜ ਕੇ ਇਜਾਜ਼ਤ ਲਈ ਅਤੇ ਪਿੰਡ ਵੱਲ ਚੱਲ ਪਏ। ਉਹ ਨਿਹਾਲ ਸਿੰਘ ਦੇ ਘਰ ਪਹੁੰਚੇ, ਜਿੱਥੇ ਖੁਸ਼ੀਆਂ ਦਾ ਮਾਹੌਲ ਸੀ। ਲੱਡੂ ਵੰਡ ਰਹੇ ਸਨ, ਗੀਤ ਗਾ ਰਹੇ ਸਨ ਅਤੇ ਭੋਜਨ ਤਿਆਰ ਕਰ ਰਹੇ ਸਨ। ਪਰ ਕਿਸੇ ਨੇ ਵੀ ਭਾਈ ਮਰਦਾਨਾ ਜੀ ਨੂੰ ਨਹੀਂ ਵੇਖਿਆ। ਉਹ ਚੁੱਪ ਖੜ੍ਹੇ ਰਹੇ, ਪਰ ਉਹਨਾਂ ਨੂੰ ਨਾ ਰੋਟੀ ਮਿਲੀ, ਨਾ ਪਾਣੀ। ਅੰਤ ਵਿੱਚ ਉਹ ਖਾਲੀ ਹੱਥ ਵਾਪਸ ਆ ਗਏ ਅਤੇ ਗੁਰੂ ਜੀ ਨੂੰ ਦੱਸਿਆ, ਸਤਿਗੁਰੂ ਜੀ, ਕਿਸੇ ਨੇ ਨਹੀਂ ਵੇਖਿਆ, ਖੁਸ਼ੀ ਵਿੱਚ ਅਸੀਂ ਵੀ ਭੁੱਲ ਗਏ। ਗੁਰੂ ਜੀ ਨੇ ਗਲ ਨਾਲ ਲਾ ਕੇ ਕਿਹਾ, ਇਹ ਤਾਂ ਰੱਬ ਦਾ ਹੁਕਮ ਹੈ। ਉਹ ਚੀਜ਼ ਜੋ ਤੇਰੇ ਨਾਮ ਲਿਖੀ ਹੈ, ਉਹ ਆਪੇ ਪਹੁੰਚ ਜਾਏਗੀ। ਅਤੇ ਇਹ ਵੀ ਵੇਖ ਕਿ ਉਸ ਬੱਚੇ ਨੂੰ ਵੀ ਰੱਬ ਨੇ ਬੁਲਾ ਲਿਆ, ਇਹ ਕਰਮਾਂ ਦਾ ਫਲ ਹੈ। ਇਸ ਨਾਲ ਗੁਰੂ ਜੀ ਆਪਣੇ ਉਪਦੇਸ਼ ਸ਼ੁਰੂ ਕੀਤੇ। ਗੁਰੂ ਜੀ ਨੇ ਫਿਰ ਬੈਠ ਕੇ ਆਪਣੇ ਸਾਥੀਆਂ ਨੂੰ ਅਤੇ ਪਿੰਡ ਵਾਲਿਆਂ ਨੂੰ ਬੁਲਾ ਕੇ ਕਿਹਾ, ਸੁਣੋ ਓ ਵਣਜਾਰਿਓ, ਤੁਸੀਂ ਖੁਸ਼ ਹੋਏ ਸੀ ਬੱਚੇ ਦੇ ਜਨਮ ਨਾਲ, ਪਰ ਉਹ ਰੱਬ ਕੋਲ ਚਲਾ ਗਿਆ। ਇਹ ਨਾ ਬੁਰਾ ਹੈ ਨਾ ਚੰਗਾ ਹੈ, ਇਹ ਕਰਮਾਂ ਦਾ ਖੇਲ ਹੈ। ਜੀਵ ਪਿਛਲੇ ਜਨਮਾਂ ਵਿੱਚ ਜੋ ਕਰਮ ਕਰਦਾ ਹੈ, ਉਹ ਇਸ ਜਨਮ ਵਿੱਚ ਫਲ ਦਿੰਦੇ ਹਨ। ਜੇਕਰ ਕੋਈ ਜੀਵ ਕਰਜ਼ਾ ਭੋਗਣ ਲਈ ਆਇਆ ਹੋਵੇ ਤਾਂ ਉਹ ਛੋਟਾ ਜਨਮ ਲੈ ਕੇ ਵਾਪਸ ਜਾਂਦਾ ਹੈ। ਤੁਹਾਡੇ ਇਸ ਬੱਚੇ ਨੇ ਵੀ ਆਪਣਾ ਕਰਮ ਭੋਗ ਲਿਆ ਅਤੇ ਰੱਬ ਵੱਲ ਵਾਪਸ ਚਲਾ ਗਿਆ। ਲੋਕ ਚੁੱਪਚਾਪ ਸੁਣ ਰਹੇ ਸਨ।
ਗੁਰੂ ਜੀ ਨੇ ਫਿਰ ਰਬਾਬ ਵਜਾਉਣ ਲਈ ਭਾਈ ਮਰਦਾਨਾ ਜੀ ਨੂੰ ਕਿਹਾ ਅਤੇ ਆਪ ਗਾਉਣ ਲੱਗੇ। ਰੈਣ ਕੇ ਵਣਜਾਰਿਆ ਅੰਮ੍ਰਿਤ ਦਿੱਤਾ ਹੁਕਮ, ਗਰਭ ਮੈਂ ਉਲਟਾ ਲਟਕੇ ਭਗਤ ਕਰੇ ਦਿਨ ਰਾਤ। ਇਸ ਸ਼ਬਦ ਨਾਲ ਗੁਰੂ ਜੀ ਨੇ ਦੱਸਿਆ ਕਿ ਜੀਵ ਗਰਭ ਵਿੱਚ ਉਲਟਾ ਲਟਕ ਕੇ ਰਹਿੰਦਾ ਹੈ ਅਤੇ ਭਗਤੀ ਕਰਦਾ ਹੈ, ਪਰ ਜਨਮ ਲੈਣ ਤੋਂ ਬਾਅਦ ਮਾਇਆ ਵਿੱਚ ਡੁੱਬ ਜਾਂਦਾ ਹੈ। ਉਹ ਨੰਗਾ ਜਨਮ ਲੈਂਦਾ ਹੈ, ਨਾ ਕੁਝ ਲੈ ਕੇ ਆਉਂਦਾ ਹੈ ਤੇ ਨੰਗਾ ਹੀ ਜਾਂਦਾ ਹੈ, ਨਾ ਕੁਝ ਨਾਲ ਜਾਂਦਾ ਹੈ। ਇਹ ਚੱਕਰ ਕਰਮਾਂ ਦਾ ਹੈ। ਲੋਕਾਂ ਨੇ ਪੁੱਛਿਆ, ਹੇ ਗੁਰੂ ਜੀ, ਤਾਂ ਅਸੀਂ ਕੀ ਕਰੀਏ? ਗੁਰੂ ਜੀ ਨੇ ਹੱਸ ਕੇ ਕਿਹਾ, ਮੇਰੇ ਪਿਆਰਿਓ, ਕਰਮ ਬਦਲ ਸਕਦੇ ਹਨ, ਨਾਮ ਜਪੋ, ਗੁਰੂ ਦੀ ਸ਼ਰਨ ਲਓ ਅਤੇ ਨੇਕ ਕੰਮ ਕਰੋ ਤੇ ਪਿਛਲੇ ਕੁਕਰਮ ਨਸ ਜਾਂਦੇ ਹਨ। ਇਸ ਤਰ੍ਹਾਂ ਗੁਰੂ ਜੀ ਨੇ ਕਰਮ ਫਲ ਦੀ ਵਿਆਖਿਆ ਕੀਤੀ ਅਤੇ ਲੋਕਾਂ ਨੂੰ ਭਗਤੀ ਦਾ ਰਾਹ ਦੱਸਿਆ। ਉਹਨਾਂ ਨੇ ਦੱਸਿਆ ਕਿ ਰੱਬ ਨੇ ਹਰ ਜੀਵ ਨੂੰ ਆਜ਼ਾਦੀ ਦਿੱਤੀ ਹੈ। ਤੁਸੀਂ ਚੰਗੇ ਕਰਮ ਕਰੋ ਤਾਂ ਚੰਗਾ ਫਲ ਮਿਲੇਗਾ, ਬੁਰੇ ਕਰੋ ਤਾਂ ਦੁੱਖ। ਪਰ ਗੁਰੂ ਦੇ ਨਾਮ ਨਾਲ ਤੁਸੀਂ ਬੁਰੇ ਕਰਮਾਂ ਤੋਂ ਮੁਕਤ ਹੋ ਸਕਦੇ ਹੋ। ਇਹ ਸੁਣ ਕੇ ਪਿੰਡ ਵਾਲੇ ਗੁਰੂ ਜੀ ਦੇ ਚਰਨਾਂ ਵਿੱਚ ਡੁੱਬ ਗਏ ਅਤੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ। ਗੁਰੂ ਜੀ ਨੇ ਉਦਾਹਰਨਾਂ ਦਿੱਤੀਆਂ। ਉਹਨਾਂ ਨੇ ਦੱਸਿਆ ਕਿ ਵਣਜਾਰਾ ਜੋ ਚੋਰੀ ਕਰਦਾ ਸੀ, ਉਸ ਨੇ ਗੁਰੂ ਜੀ ਦੀ ਸ਼ਰਨ ਲਈ ਤਾਂ ਉਹ ਬਦਲ ਗਿਆ ਅਤੇ ਨੇਕ ਬਣ ਗਿਆ। ਨਿਹਾਲ ਸਿੰਘ ਨੂੰ ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਸੰਬੋਧਨ ਕੀਤਾ, ਨਿਹਾਲ ਸਿੰਘ ਜੀ, ਤੁਹਾਡੇ ਪਿਛਲੇ ਜਨਮ ਵਿੱਚ ਤੁਸੀਂ ਕਿਸੇ ਨੂੰ ਦੁੱਖ ਦਿੱਤਾ ਹੋਵੇਗਾ, ਇਸ ਲਈ ਇਹ ਬੱਚਾ ਆਇਆ ਅਤੇ ਗਿਆ। ਪਰ ਹੁਣ ਤੋਂ ਨਾਮ ਜਪੋ ਤਾਂ ਅਗਲੇ ਜਨਮ ਵਿੱਚ ਤੁਹਾਨੂੰ ਖੁਸ਼ੀ ਮਿਲੇਗੀ। ਨਿਹਾਲ ਸਿੰਘ ਨੇ ਹੱਥ ਜੋੜ ਕੇ ਵਾਅਦਾ ਕੀਤਾ, ਹਮੇਸ਼ਾ ਨਾਮ ਜਪਣਗੇ, ਦਾਨ ਦੇਣਗੇ, ਸੇਵਾ ਕਰਨਗੇ ਤੇ ਸੱਚ ਬੋਲਣਗੇ। ਇਸ ਨਾਲ ਪਿੰਡ ਵਿੱਚ ਇੱਕ ਨਵਾਂ ਜੋਸ਼ ਆ ਗਿਆ। ਲੋਕ ਗੁਰੂ ਜੀ ਨੂੰ ਆਪਣਾ ਗੁਰੂ ਬਣਾ ਲਿਆ, ਉਹਨਾਂ ਦਾ ਇੱਕ ਛੋਟਾ ਸਥਾਨ ਬਣਾ ਦਿੱਤਾ। ਇਸ ਸਾਖੀ ਨੂੰ ਅੰਤ ਵਿੱਚ ਲੈ ਜਾਂਦੇ ਹੋਏ ਗੁਰੂ ਜੀ ਨੇ ਆਖਰੀ ਸੁਨੇਹਾ ਦਿੱਤਾ, ਵਣਜਾਰਿਆਂ ਦਾ ਜਨਮ ਮੌਤ ਦਾ ਚੱਕਰ ਕਰਮਾਂ ਨਾਲ ਚੱਲਦਾ ਹੈ, ਪਰ ਨਾਮ ਨਾਲ ਤੁਸੀਂ ਇਸ ਤੋਂ ਉੱਪਰ ਉੱਠ ਸਕਦੇ ਹੋ। ਰੱਬ ਇੱਕ ਹੈ, ਨਾਮ ਇੱਕ ਹੈ ਅਤੇ ਗੁਰੂ ਇੱਕ ਹੈ। ਇਸ ਨੂੰ ਯਾਦ ਰੱਖੋ। ਗੁਰੂ ਜੀ ਚਲੇ ਗਏ, ਪਰ ਉਹਨਾਂ ਦੇ ਉਪਦੇਸ਼ ਪਿੰਡ ਵਿੱਚ ਰਹਿ ਗਏ। ਅੱਜ ਵੀ ਉਹ ਪਿੱਪਲ ਦਾ ਰੁੱਖ ਖੜ੍ਹਾ ਹੈ, ਲੋਕ ਉੱਥੇ ਜਾ ਕੇ ਨਾਮ ਜਪਦੇ ਹਨ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਜੰਮਦੇ ਬੱਚੇ ਦੀ ਮੌਤ ਕਰਮਾਂ ਕਾਰਨ ਹੁੰਦੀ ਹੈ, ਪਰ ਭਗਤੀ ਨਾਲ ਅਸੀਂ ਆਪਣੇ ਭਵਿੱਖ ਨੂੰ ਬਦਲ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੇ ਸਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਸਾਰਿਆਂ ਦਾ।